ਜਿਹੜੇ ਬਜ਼ੁਰਗ ਨੇ, ਉਹ ਨਿੱਕੀ ਨਿੱਕੀ ਗੱਲ ਤੋਂ ਟੋਕਾ ਟਾਕੀ ਨਾ ਕਰੀਏ ਆਪਣੇ ਬੱਚਿਆਂ ਨੂੰ, ਕਿਉਂਕਿ ਅਸੀਂ ਕਿਹੜਾ ਮੰਨੀ ਹੈ? ਜਦੋਂ ਆਪਾਂ ਜਵਾਨ ਸਾਂ, ਅਸੀਂ ਕਿਹੜੇ ਆਪਣੇ ਮਾਪਿਆਂ ਦੀ ਮੰਨੀ ਹੈ? ਮਾਂ-ਬਾਪ ਉਦੋਂ ਵੀ ਕਹਿੰਦੇ ਹੁੰਦੇ ਸੀ, ਪਰ ਅਸੀਂ ਆਪਣਾ ਜ਼ੋਰ ਅਜਮਾਈ ਕਰਕੇ ਦੇਖਿਆ, ਤਜਰਬੇ ਕਰਕੇ ਦੇਖਿਆ। ਹੁਣ ਅਸੀਂ ਤਾਂ ਹੁਣ ਅਸੀਂ ਆਪਣੇ ਬੱਚਿਆਂ ਤੇ ਉਹੀ ਕਹਿਰ ਕਰੀ ਜਾਂਦੇ ਵੀ ਤੁਸੀਂ ਵੀ ਮੰਨੋ। ਹੋ ਸਕਦਾ ਕਿਸੇ ਜਗ੍ਹਾ ਤੇ ਅਸੀਂ ਗਲਤ ਹੋਈਏ। ਹੁਣ ਜੇ ਗੁਰੂ ਨਾਨਕ ਸਾਹਿਬ ਦਾ ਪਿਤਾ ਵਾਰ-ਵਾਰ ਕਹੀ ਜਾਂਦਾ, ਮੇਰਾ ਪੁੱਤ ਪਟਵਾਰੀ ਬਣ ਜਾਏ, ਮੇਰਾ ਪੁੱਤ ਪਟਵਾਰੀ ਬਣ ਜਾਏ, ਉਹਨੇ ਮਹਿਤਾ ਕਾਲੂ ਦੀ ਗੱਲ ਨਹੀਂ ਮੰਨੀ ਗੁਰੂ ਨਾਨਕ ਸਾਹਿਬ ਨੇ, ਤੇ ਅੱਜ ਦੁਨੀਆ ਨੂੰ ਕਿੰਨਾ ਕੁਝ ਦਿੱਤਾ ਹੈ। ਉਹ ਮਨਾ, ਤੂੰ ਕਿਤੇ ਝੂਠੀਆਂ ਤਾਂ ਨਹੀਂ ਮਨਾਈ ਜਾਂਦਾ ਆਪਣੇ ਬੱਚਿਆਂ ਨੂੰ? ਅੱਜ ਆਪਾਂ ਕੋਸ਼ਿਸ਼ ਕਰੀਏ, ਆਹ ਸਿੱਖਿਆ ਗੁਰੂ ਦੀ ਆਪਣੇ ਘਰ ਲੈ ਕੇ ਜਾਈਏ। ਅਸੀਂ ਜਿਹੜੇ ਬਜ਼ੁਰਗ ਐ, ਉਹ ਟੋਕਾ ਟਾਕੀ ਕਰਨੀ ਛੱਡੀਏ। ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਵੀ ਚਾਹੀਦਾ ਆਪਣੇ ਮਾਪਿਆਂ ਦੀ ਗੱਲ ਸੁਣ ਕੇ ਤੁਰਨ।